ਪਿੰਦਰ, ਇਹ ਸਭ ਤੁਹਾਡੇ ਨਾਲ ਪਖੰਡ ਹੀ ਆ। ਕੋਈ ਛੱਡਿਆ ਤੁਸੀਂ ਮਿਲਣ ਗਿਲਣ ਵਾਲਾ ਕੰਮ?
ਕਰ ਲੈ ਭਰਾਵਾ।
ਹੱਦ ਹੋਈ ਆ, ਤੁਹਾਡੇ ਵਰਗੇ ਤੇ ਬੇਸ਼ਰਮ ਵੇਖੇ ਨਹੀਂ ਹੈਗੇ ਜ਼ਿੰਦਗੀ 'ਚ।
ਭੂਆ ਦਾ ਵੇਖ ਲਾ ਹੀ ਕਿੰਨਾ ਕੀਤਾ ਤੇ ਭੂਆ ਨੇ ਸਾਡਾ ਕੌਡੀ ਮੁੱਲ ਨਹੀਂ ਪਾਇਆ। ਅੱਧੀ ਜ਼ਬਾਨ ਨਾਲ ਆਵਾਜ਼ ਮਾਰਦੀ ਸੀ ਨਾ ਤੇ ਭੱਜੇ ਜਾਈਦਾ ਸੀ, ਤੇ ਨਾਲੇ ਆਹ ਕਿਹੜਾ ਰੋਜ਼ ਦਾ ਤੇ ਇਹਨਾਂ ਦਾ ਡਰਾਮਾ ਵਾ।
ਜੇ ਉਹਨੂੰ ਫੋਨ ਕਰ ਵੀ ਆ ਜਾ ਹੁਣ, ਕਦੋਂ ਦਾ ਗਿਆ ਵਾ, ਆਪਣੇ ਮਾਲ ਡੰਗਰ ਵੱਲ ਵੇਖੇ ਆਣ ਕੇ ਕਿ ਉੱਥੇ ਬਹਿ ਰਹਿਣਾ ਸੀ।
ਕੋਈ ਨਹੀਂ ਮੰਮੀ, ਆ ਜਾਂਦੇ ਨੇ।
ਜੇ ਨਹੀਂ ਤੇ ਲਿਆ ਮੈਨੂੰ ਫੋਨ ਫੜਾ, ਐਵੇਂ ਨਾ ਉੱਥੇ ਉਹਨਾਂ ਦੇ ਤਰਲੇ ਜੇ ਮਾਰੀ ਜਾਏ, ਨਾਲੇ ਉਹਨਾਂ ਦੀ ਬੇਇੱਜ਼ਤੀ ਕਰਾਂਗੀ ਤੇ ਪਹਿਲਾਂ ਇਹਦੀ ਕਰਾਂਗੀ।
ਕੋਈ ਗੱਲ ਨਹੀਂ ਮੰਮੀ, ਮੈਂ ਆਪੇ ਆ ਭਾਂਡੇ ਧੋ ਕੇ ਨਾ ਤੇ ਫੋਨ ਉਹਨਾਂ ਨੂੰ ਕਰ ਦਿੰਨੀ ਆ। ਤੁਸੀਂ ਗੱਲ ਵਧਾਉਣੀ ਆ, ਤੁਸੀਂ ਕਿਹੜੀ ਘਟਾਉਣੀ ਆ?
ਪਤਾ ਨਹੀਂ ਕਿੱਦਾਂ ਆ ਗਏ ਫੋਨ। ਲੈ ਨਵਦੀਪ ਹੀ। ਹੈਲੋ।
ਹੈਲੋ।
ਹਾਂਜੀ ਹਾਂਜੀ।
ਪਿੰਦਰ, ਕਿੰਨਾ ਟਾਈਮ ਲੱਗਣਾ ਤੁਹਾਨੂੰ? ਤੁਰੇ ਹੋ ਕਿ ਨਹੀਂ?
ਨਹੀਂ ਨਵਦੀਪ, ਅਜੇ ਤੇ ਉੱਥੇ ਹੀ ਆ।
ਆ ਜਾਓ ਯਾਰ ਜਲਦੀ।
ਬਸ ਤੁਰ ਪੈਣ ਲੱਗਾ ਵਾਂ, ਦੱਸੋ ਕੋਈ ਕੰਮ ਹੀ?
ਨਹੀਂ, ਕੰਮ ਤੇ ਕੋਈ ਨਹੀਂ, ਬਸ ਮੈਂ ਇਹੋ ਕਹਿਣਾ ਸੀ ਵੀ ਛੇਤੀ ਆ ਜਾਓ ਥੋੜਾ ਜਿਹਾ।
ਬਸ ਕੋਈ ਨਹੀਂ, ਤੂੰ ਫਿਕਰ ਨਾ ਕਰ, ਮੈਂ ਆ ਚੱਲਾਂ ਵਾਂ।
ਠੀਕ ਆ।
ਚੰਗਾ ਜੀ। ਲਓ ਚੱਲ ਠੀਕ ਆ, ਫਿਰ ਮੈਂ ਚੱਲਦਾ ਵਾਂ। ਹੈਂ?
ਠੀਕ ਹੈ ਪਿੰਦਰ।
ਤੇ ਜਿਹੜੀ ਮੈਂ ਤੈਨੂੰ ਗੱਲ ਕਹੀ ਹੈ ਨਾ, ਕਰੀ ਮਾੜਾ ਜਿਹਾ ਉੱਤੇ ਗੌਰ ਤੇ ਚੱਲ ਕੋਈ ਨਾ ਕੋਈ ਹੱਲ ਕੱਢੀਏ।
ਚਲ ਕੋਈ ਨਹੀਂ, ਵਿੰਨੇ ਆ, ਕਰਦੇ ਆ ਕੁਝ।
ਦੇਣਾ ਪੈਣਾ ਸਾਥ ਤੈਨੂੰ ਹੀ ਲਾਭ।
ਨਹੀਂ ਨਹੀਂ, ਕੋਈ ਨਹੀਂ, ਚਲੋ।
ਹੁਣ ਸਾਰੇ ਜਾਣੇ ਕਰਾਂਗੇ ਤੇ ਫੇਰ ਹੀ ਗੱਲ ਬਣਨੀ ਆ।
ਆਹੋ ਹੈ ਤਾਂ ਸਹੀ ਹੈ ਪਿੰਦਰ, ਪਰ ਚਲੋ ਕੋਈ ਨਹੀਂ।
ਬਾਕੀ ਹੁਣ ਮਨ ਆਪਣੇ ਚ ਕੋਈ ਗੁੱਸਾ ਨਾ ਰੱਖੀ ਭਰਾਵਾ।
ਉਹ ਨਹੀਂ ਨਹੀਂ, ਗੁੱਸਾ ਕਿਦਾਂ ਦਾ ਪਿੰਦਰ, ਜਿਹੜੀ ਗੱਲ ਆ ਜਦੋਂ ਕਲੀਅਰ ਹੋ ਗਈ ਆ ਤਾਂ ਹੁਣ ਬਾਰ-ਬਾਰ ਇਹਨਾਂ ਗੱਲਾਂ ਦਾ ਕੋਈ
ਜੇ ਫੇਰ ਵੀ ਕੋਈ ਗਲਤੀ ਹੋਏਗੀ ਤਾਂ ਮੈਂ ਮਾਫੀ ਫੇਰ ਹੈਂ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਭਰਾ ਮੈਂ ਤੂੰ ਆਪਣਾ, ਇਹ ਨੀ ਕੋਈ ਚੱਕਰ ਹੈਗਾ।
ਤੇ ਚੱਲ ਠੀਕ ਆ ਫਿਰ।
ਠੀਕ ਆ। ਚਲੋ। ਮੇਰੀ ਗੱਲ ਸੁਣ ਗੁਰਲੀਨ, ਤੁਹਾਡੇ ਵਾਲੀ ਵੀ ਹੱਦ ਹੋ ਗਈ ਆ।
ਕਾਦੀ ਹੱਦ ਹੋ ਗਈ ਆ?
ਉਹ ਯਾਰ, ਇੰਨਾ ਚਿਰ ਅਗਲਾ ਬੈਠਾ ਰਿਹਾ, ਆਪਾਂ ਅੰਦਰ ਗੱਲਾਂ ਕਰਦੇ ਰਹੇ ਆ ਤੇ ਤੁਸੀਂ ਉਹ ਚਾਹ ਘੁੱਟ ਪਿਆਲ ਕੇ ਤੇ ਮੁੜ ਕੇ ਕਿਤੇ ਬਾਤ ਹੀ ਨਹੀਂ ਪੁੱਛੀ। ਚੰਗੇ ਲੱਗੀ ਤਾਂ ਦੋ ਜਾਣੀਆਂ ਹੋ ਤੁਸੀਂ, ਜੇ ਦੋ ਰੋਟੀਆਂ ਪਕਾਉਂਦੇ ਤੇ ਆਖਰਾ ਚੱਲੀ, ਭੁੱਖੇ ਢਿੱਡ ਗਿਆ ਵਾ।
ਜੇ ਸੱਚ ਪੁੱਛਦੇ ਨਾ, ਮੈਂ ਚਾਹ ਦਾ ਘੁੱਟ ਵੀ ਨਹੀਂ ਪਿਆਉਣਾ। ਬਥੇਰਾ ਮੈਂ ਉਹਨਾਂ ਦਾ ਗੋਲੀ ਪੂਣਾ ਕਰਕੇ ਵੇਖ ਲਿਆ ਵਾ।
ਓਏ ਏਦਾਂ ਨਹੀਂ ਚੰਗੇ ਲੱਗੀਦਾ, ਕੋਈ ਕਿਸੇ ਦੀ ਚਾਹ ਦਾ ਮੁਹਤਾਜ ਨਹੀਂ ਹੁੰਦਾ। ਜਿਹੜਾ ਦਾਣਾ ਪਾਣੀ ਲਿਖਿਆ ਕਰਮਾਂ ਦਾ ਉਹ ਮਿਲਦਾ ਵਾ। ਤੇ ਨਾਲੇ ਕਹਿੰਦੇ ਆ ਵੀ ਇਹ ਤੇ ਸੇਵਾ ਹੁੰਦੀ ਆ, ਜਿਹੜਾ ਕਿਸੇ ਨੂੰ ਰੋਟੀ ਪਾਣੀ ਛਕਾਉਣਾ ਵਾ ਜਾਂ ਪਾਣੀ ਧਾਣੀ ਪਿਆਉਣਾ ਵਾ, ਉਹ ਅਗਲ ਨੂੰ ਹੱਥ ਮਾਰੀਦਾ ਵਾ।
ਕਰਨਾ ਵੀ ਉਹਦਾ ਚਾਹੀਦਾ ਜਿਹੜਾ ਕੋਈ ਮੁੱਲ ਪਾਏ। ਤੁਸੀਂ ਫੇਰ ਹੀ ਉਹਨਾਂ ਦੇ ਗੁਣ ਗਾਉਂਦੇ ਹੋ।
ਲੈ ਦੱਸ, ਉਹ ਕੋਈ ਓਪਰਾ ਹੀ ਆਪਣਾ ਹੋ ਹੀ ਜਾਂਦਾ ਵਾਧਾ ਘਾਟਾ ਵਿੱਚ। ਨਾਲੇ ਤੈਨੂੰ ਪਤਾ ਵੀ ਆ ਪੂਰੀ ਗੱਲ ਤਾਂ ਗੱਲ ਹੋਈ ਕੀ ਆ।
ਕੋਈ ਨਹੀਂ ਆਪਣਾ ਬੰਦਾ, ਬਸ ਤੁਹਾਡੇ ਮਨ ਦਾ ਭੁਲੇਖਾ ਹੀ ਆ।
ਓਏ ਐਵੇਂ ਭੁਲੇਖੇ ਭੁਲੂਖੇ ਦੀ ਗੱਲ ਨਾ ਕਰ ਮੇਰੇ ਨਾਲ। ਨਾਲੇ ਕਦੀ ਨਹੁੰਆਂ ਨਾਲ ਮਾਸ ਵੱਖ ਨਹੀਂ ਹੁੰਦੇ ਹੁੰਦੇ ਤੇ ਆਪਣੇ ਖੂਨ ਨੂੰ ਹਮੇਸ਼ਾ ਜਿਹੜੀ ਪੀੜ ਹੁੰਦੀ ਆ, ਤੇ ਤੂੰ ਐਵੇਂ ਨਾ ਉਹ ਗੱਲ ਨਿਆਣੀ ਮੱਤ ਨਾ ਕਰੀ ਜਾਗਾ।
ਨਿਆਣੀ ਮੱਤ ਕੀ ਕਰਨ ਡਈ ਆ? ਮੈਨੂੰ ਤਾਂ ਕਵਲ ਨੇ ਡੱਕ ਲਿਆ, ਨਹੀਂ ਤੇ ਮੈਂ ਆਣ ਕੇ ਉੱਥੇ ਹੀ ਬੇਇੱਜ਼ਤੀ ਕਰਨੀ ਸੀ ਵੀ ਹੁਣ ਤੂੰ ਕੀ ਲੈਣ ਆਇਆ ਇੱਥੇ।
ਆ ਤੇ ਬੜੀ ਸੋਹਣੀ ਲੱਗਣੀ ਏਦਾਂ ਗੱਲ ਕਰਦੀ ਤੂੰ।
ਉਹ ਅੱਗੇ ਭੂਆ ਦੀਆਂ ਸਾਰੇ ਗੱਲਾਂ ਕਰਨ ਦੇ ਤੇ ਮੁੜ ਕੇ ਤੇਰੀਆਂ ਛਿੜ ਜਾਂਦੀਆਂ ਵੀ ਚੰਗੀ ਲੱਗਦੀ ਐ ਤੂੰ ਏਦਾਂ। ਏਦਾਂ ਨਹੀਂ ਕਰੀਦਾ ਹੀ ਆ, ਚਾਹੇ ਕੋਈ ਲੱਖ ਦੁਸ਼ਮਣ ਵੀ ਆਏ ਨਾ ਘਰ ਆਏ ਨੂੰ, ਸੱਚੇ ਦਿਲੋਂ ਤੇ ਮੂੰਹ ਮੱਥੇ ਹੱਸਦੇ ਰਹੀਦਾ ਵਾ।
ਹੱਸ ਕੇ ਬੋਲੀ ਹਾਂ ਮੈਂ, ਉਹ ਜਿਹੀ ਹੁੰਦੀ ਨਾ ਤੇ ਗੇਟੋਂ ਬਾਹਰ ਕੱਢ ਛੱਡਦੀ।
ਗੁਰਲੀਨ, ਮੇਰੀ ਸੁਣ ਗੱਲ, ਪਿੰਦਰ ਨੂੰ ਕਿਸੇ ਗੱਲ ਬਾਰੇ ਨਹੀਂ ਵਿਚਾਰੇ ਨੂੰ ਪਤਾ, ਤੂੰ ਤੇ ਐਵੇਂ ਉਹਦੇ ਬਾਰੇ ਬੋਲੀ ਜਾਣ ਡਈ ਆ।
ਮੈਂ ਤੁਹਾਡੇ ਵਾਲੇ ਵੀ ਵੇਖਿਆ ਸੀ, ਪਹਿਲਾਂ ਤਾਂ ਬੜੇ ਗਰਮ ਹੋਣ ਡੇ ਤੇ ਬਾਅਦ ਚ ਪਤਾ ਨਹੀਂ ਉਹਨੇ ਕੀ ਸਿਰ ਤੇ ਧੂੜਤਾ ਵਾ ਤੇ ਬਾਅਦ ਚ ਤੁਸੀਂ ਕੋਈ ਗੱਲ ਹੀ ਨਹੀਂ ਕੀਤੀ। ਏਦਾਂ ਦੀ ਵੀ ਕੋਈ ਗੱਲ ਹੁੰਦੀ ਹੈ ਵੀ ਘਰ 'ਚ ਗੱਲ ਹੋਈ ਹੋਏ ਤੇ ਏਡਾ ਇਹਨੂੰ ਇਹ ਵੀ ਜਿਹੜਾ ਪਤਾ ਹੀ ਨਹੀਂ ਆ ਵੀ ਮੇਰੀ ਮਾਂ ਕੀ ਕਰਦੀ ਫਿਰਦੀ ਆ।
ਉਹ ਇੱਕ ਗੱਲ ਮੈਂ ਤੈਨੂੰ ਦੱਸਾਂ, ਅੱਜ ਕੱਲ ਦੁਨੀਆਦਾਰੀ ਏਦਾਂ ਦੀ ਆ, ਕੇਵਲ ਘਰ ਦੇ ਜੀਵ ਜਿਹੜੇ ਘਰ ਤੋਂ ਚਤਰ ਚੋਰੀਆਂ ਕਰਦੇ ਆ, ਪਤਾ ਨਹੀਂ ਹੁੰਦਾ ਵੀ ਕਿਸੇ ਦੇ ਮਨ 'ਚ ਕੀ ਚੱਲਣ ਡਿਆ ਵਾ। ਇਹ ਕਲਯੁੱਗ ਆ ਗੱਲੀ ਨਾ, ਇੱਥੇ ਕੁਝ ਨਹੀਂ ਪਤਾ ਵੀ ਕਿਸੇ ਦੇ ਮਨ 'ਚ ਕੀ ਆ। ਅੱਜ ਕੱਲ ਤੇ ਘਰ ਦੇ ਵਿੱਚ ਘਰ ਨਾਲ ਪਰਦਾ ਰੱਖਿਆ ਜਾਣ ਡਿਆ ਵਾ।
ਪਰਦੇ ਦਾ ਮੈਨੂੰ ਪਤਾ ਨਹੀਂ ਆ, ਪਰ ਤੁਸੀਂ ਫੇਰ ਉਹਨਾਂ ਦੇ ਮਗਰ ਲੱਗ ਗਏ ਜੇ।
ਉਹ ਮੈਂ ਮਗਰ ਮੁਗਰ ਕਿਸੇ ਦੇ ਨਹੀਂ ਲੱਗਾ ਹੈਗਾ, ਜਦੋਂ ਮੈਨੂੰ ਸੱਚ ਪਤਾ ਲੱਗਾ ਤੇ ਫਿਰ ਮੇਰਾ ਮਨ ਇਦਾਂ ਦਾ ਵਾ, ਫਿਰ ਐਵੇਂ ਬੇਢੰਗੇ ਨਾਲ ਲੜਨਾ ਮੈਨੂੰ ਸਹੀ ਨਹੀਂ ਲੱਗਦਾ, ਆਪਣੇ ਅਸੂਲਾਂ ਦੇ ਖਿਲਾਫ ਲੱਗਦਾ ਵਾ।
ਚਲੋ ਠੀਕ ਆ, ਰਹੋ ਆਪਣੇ ਅਸੂਲਾਂ ਤੇ, ਜਿਹੜੀ ਹੈਗੀ ਉਹ ਵੀ ਕਿਸੇ ਨੂੰ ਦੇ ਦਿਓ।
ਉਹ ਕਿਤੇ ਨਹੀਂ ਦੇ ਦੇਣਗਾ ਕਿਸੇ ਨੂੰ, ਤੇ ਨਾਲੇ ਉਹਦੇ ਵਿਚਾਰਾ ਕਹਿਣ ਡਿਆ ਵੀ ਜੇ ਮੇਰੇ ਹਿੱਸੇ ਦੀ ਹੈ ਨਾ ਜਿਹੜੀ ਆਣ ਕੇ ਉਹ ਲਾ ਮੇਰੇ ਨਾਲ, ਨਹੀਂ ਤੇ ਲਖਾ ਲਾ ਜੇ ਬਹੁਤੀ ਗੱਲ ਆ ਤੇ।
ਤੁਸੀਂ ਵੇਲਾ ਕਿਹੜਾ ਵੇਖਿਆ, ਉਹਨੂੰ ਕਹਿਣਾ ਆ ਚੱਲ ਆਇਆ ਤੇ ਸਹੀ ਨਾਲ ਲਵਾ ਲੈਂਦੇ।
ਉਹ ਏਦਾਂ ਚੰਗੇ ਲੱਗੀ ਤਾਂ ਸ਼ਰਤਾਂ ਰੱਖਦੇ ਆ, ਸ਼ਰਤਾਂ ਰੱਖ ਕੇ ਕਦੀ ਰਿਸ਼ਤੇ ਨਹੀਂ ਲੰਘਦੇ ਹੁੰਦੇ।
ਮੈਨੂੰ ਨਹੀਂ ਯਕੀਨ ਹੈਗਾ, ਜਿੱਦਣ ਲਾਉਣਗੇ ਨਾ ਸਾਡੇ ਨਾਂ ਉਦਣ ਹੀ ਆ ਗੱਲਾਂ ਹੀ ਆ ਸਾਰੀਆਂ।
ਉਹ ਚੱਲ ਨਾ ਲਾਉਣ ਸਹੀ, ਪੈਲੀ ਤੇ ਉੱਥੇ ਆ, ਬੀਜਣ ਆਪਾਂ ਡੇ ਆ, ਖਾਣ ਆਪਾਂ ਡੇ ਆ, ਕਿਹੜੀ ਨੱਠ ਚੱਲੀ ਆ ਕਿਤੇ? ਜੱਟ ਦੀ ਜ਼ਮੀਨ ਜੱਟ ਨਾਲ ਹੀ ਰਹਿੰਦੀ ਆ, ਕਿਤੇ ਨਹੀਂ ਭੱਜਦੀ ਹੈਗੀ।
ਆ ਲਓ ਪਾਣੀ।
ਪਾਣੀ ਨਵਦੀਪ ਰਹਿਣ ਹੀ ਦੇ। ਹੋ ਹੋ।
ਕੀ ਗੱਲ ਹੋਈ ਉੱਥੇ?
ਉਹ ਗੱਲ ਕੀ ਹੋਣੀ ਏ।
ਤੁਸੀਂ ਤੇ ਥੱਕੇ ਹੀ ਬੜੇ ਹੋ, ਕਿਦਾਂ ਉੱਥੇ ਹਲ ਵਾਹ ਕੇ ਆਏ ਹੁੰਦੇ ਹੋ।
ਉਹ ਬਹਿ ਬਹਿ ਕੇ ਥੱਕ ਗਿਆ। ਮਸਾਂ ਹੀ ਉਹਨਾਂ ਨੂੰ ਸਮਝਾਇਆ, ਮੈਂ ਕਿਹਾ ਭਰਾਵਾ ਆਹ ਵੇਖੋ ਤੁਹਾਡੇ ਅੱਗੇ ਜੋੜੇ ਹੱਥ, ਮੈਂ ਕਿਹਾ ਮੈਨੂੰ ਕਰੋ ਮਾਫ ਤੁਸੀਂ, ਮੈਨੂੰ ਕਿਸੇ ਗੱਲ ਦਾ ਵੀ ਨਹੀਂ ਪਤਾ। ਵੇਖ ਲੈ ਕੋਈ ਐਡੀ ਵੱਡੀ ਗੱਲ ਵੀ ਨਹੀਂ ਤੇ ਹਨਾ ਕਿੱਥੋਂ ਤੱਕ ਪਹੁੰਚਾਤੀ ਮੰਮੀ ਨੇ, ਤੇ ਜੇ ਵੇਖੀਏ ਤੇ ਹੈ ਵੀ ਬੜੀ ਏ।
ਤੇ ਪਿੰਦਰ ਗੱਲ ਹੈਗੀ ਤੇ ਤਾਂ ਹੀ ਅਗਲੇ ਇੰਨੇ ਗੁੱਸੇ 'ਚ ਨੇ।
ਤੇ ਹੋਰ ਤੂੰ ਦੱਸ ਹਾਂ, ਫੋਨ ਲਾਈ ਜਾਨੀ ਆ, ਕੀ ਮੇਰੇ ਕੋ ਕਰਾਉਣਾ ਸੀ ਤੁਸੀਂ?
ਮੈਂ ਤਾਂ ਤੁਹਾਡੇ ਤੋਂ ਕੁਝ ਨਹੀਂ ਕਰਾਉਣਾ ਹੈਗਾ, ਮੰਮੀ ਮੇਰਾ ਸਿਰ ਖਾਈ ਜਾਂਦੇ ਸੀ, ਆਂਦੇ ਸੀ ਜੇ ਤੂੰ ਨਹੀਂ ਨਾ ਗੱਲ ਕਰਨੀ ਮੈਨੂੰ ਲਾ ਕੇ ਦੇ, ਨਾਲੇ ਇਹਦੀ ਬੇਇੱਜ਼ਤੀ ਕਰਦੀ ਤੇ ਨਾਲੇ ਉਹਨਾਂ ਦੀ ਬੇਇੱਜ਼ਤੀ ਕਰਦੀ।
ਹੂੰ ਬੇਇੱਜ਼ਤੀ ਕਰਤੀ।
ਤੇ ਮੈਂ ਕਿਹਾ ਚੱਲ ਮੈਂ ਆਪ ਹੀ ਲਾ ਕੇ ਤੁਹਾਨੂੰ ਕਹਿ ਦਿੰਦੀ ਵੀ ਆ ਜਾਓ ਘਰ, ਬੜੇ ਗੁੱਸੇ 'ਚ ਨੇ ਉਹ।
ਹੁਣ ਹੈ ਕਿੱਥੇ ਨੇ?
ਤੁਹਾਡੀ ਸ਼ਾਮਤ ਆਈ ਜਾਣ ਦੋ।
ਆਹੋ ਆਈ ਇੱਥੇ
ਹਵੇਲੀ ਵੱਲ ਗਏ ਆ।
ਹਵੇਲੀ ਵੱਲ ਗਏ ਨੇ, ਪਰ ਉਦਾਂ ਇੱਕ ਗੱਲ ਹੈਗੀ ਆ, ਪਹਿਲਾਂ ਜੀ ਇੱਜ਼ਤ ਨਹੀਂ ਉਹ ਹੈਗੀ ਉੱਥੇ ਹੁਣ, ਨਹੀਂ ਤੇ ਅੱਗੇ ਜਾਈਦਾ ਸੀ ਨਾ ਤੇ ਅਗਲੇ ਹੱਥਾਂ ਦੇ ਚੁੱਕੀ ਫਿਰਦੇ ਸੀ।
ਪਾਣੀ ਦੇ ਕੇ ਅਗਲਿਆਂ ਪੁੱਛਿਆ ਵੀ ਨਹੀਂ, ਚਾਹ ਕਈ ਚਿਰੀ ਆਈ ਸੀ।
ਅੱਛਾ।
ਤੇ ਹੋਰ ਜੇ ਸੱਚ ਪੁੱਛੇ ਨਾ ਤਾਂ ਮੈਨੂੰ ਬੜੀ ਸ਼ਰਮ ਆਈ।
ਉਹ ਤੇ ਫਿਰ
ਤਾਂ ਲਵ ਨੇ ਤੇ ਆਉਂਦਿਆਂ ਮੇਰੀ ਚੰਗੀ ਲਾਫਾ ਕੀਤੀ, ਮੈਂ ਭਰਾਵਾ ਕਰ ਲੈ।
ਕਰਾਉਣੀ ਪੈਣੀ ਸੀ।
ਪਰ ਇਹ ਆ ਵੀ ਥੋੜਾ ਜਿਹਾ ਮਨ ਨੂੰ ਮੇਰੇ ਨੂੰ ਸਕੂਨ ਜਿਹਾ ਹੋਇਆ ਵਾ, ਨਹੀਂ ਤੇ ਉਦਾਂ ਸਾਰਾ ਕਸੂਰ ਮੇਰਾ ਵੀ ਕੱਢਦੇ ਸੀ ਨਾਲ ਹੀ।
ਮੰਮੀ ਨੇ ਸਾਨੂੰ ਫਿੱਕਿਆ ਪਾਇਆ ਵਾ ਤੇ ਨਾਲੇ ਸਾਰਾ ਕਸੂਰ ਤੇ ਇਹਨਾਂ ਦਾ ਵਾ। ਤੁਸੀਂ ਉਹਨਾਂ ਨੂੰ ਕਹਿਣਾ ਸੀ ਨਾ ਵੀ ਸਾਡਾ ਕੋਈ ਕਸੂਰ ਨਹੀਂ ਹੈ, ਸਾਰਾ ਤੁਹਾਡੀ ਭੂਆ ਦਾ ਵਾ।
ਉਹ ਨਵਦੀਪ, ਮੈਂ ਤੇ ਕਿਹਾ ਸੀ ਪਹਿਲਾਂ, ਨਹੀਂ ਸੁਣਦੇ ਹੈਗੇ। ਫੇਰ ਮੈਂ ਸਮਝਾਇਆ, ਮੈਂ ਕਿਹਾ ਵੀ ਮੈਨੂੰ ਭਰਾਵਾ ਕਿਸੇ ਗੱਲ ਦਾ ਪਤਾ ਹੀ ਨਹੀਂ ਜਦੋਂ, ਤੇ ਮੈਂ ਕਿਹਾ ਮੈਂ ਦੱਸ ਕੀ ਕਰਦਾ। ਫੇਰ ਮੈਂ ਕਿਹਾ ਜੇ ਬਹੁਤੀ ਗੱਲ ਆ ਚੱਲ ਮੇਰੇ ਨਾਲ, ਤੇ ਮੈਂ ਕਿਹਾ ਮੈਂ ਆਪਣੀ ਕਰਾ ਦੇਣਾ ਤੇਰੇ ਨਾਲ। ਹੋਰ ਅਗਲੇ ਨੂੰ ਕੀ ਕਹਿਣਾ ਸੀ? ਹੁਣ ਇਹ ਆ ਵੀ ਗੁੱਸਾ ਤੇ
ਆਹੋ, ਹੋਰ ਫਿਰ ਇਦਾਂ ਹੀ ਤਸੱਲੀ ਤੇ ਦਿਵਾਉਣੀ ਸੀ ਨਾ ਕਿਸੇ ਨਾ ਕਿਸੇ ਤਰੀਕੇ ਨਾਲ।
ਨਵਦੀਪ, ਮੈਂ ਝੂਠੀ ਤਸੱਲੀ ਨਹੀਂ ਦੇ ਕੇ ਆਇਆ। ਜੇ ਮੰਮੀ ਨਾ ਨਾ ਮੰਨੇ, ਮੈਂ ਸੱਚੀ ਆਪਣੀ ਭਾਵੇਂ ਉਹਦੇ ਨਾਂ ਕਰਦਾ। ਰਿਸ਼ਤੇ ਲੱਭਣ ਡੇ ਨੇ ਇਹੋ ਜਿਹੇ, ਕਿੰਨਾ ਕਰਦੇ ਨੇ ਉਹ ਸਾਡੇ ਨਾਲ।
ਤੇ ਹੋਰ ਨਹੀਂ ਤੇ ਕੋਈ ਵੀ ਨਹੀਂ ਕਰਦਾ ਹੈਗਾ।
ਵੇਖ ਲੈ, ਭਰਾਵਾਂ ਨਾਲੋਂ ਵੱਧ ਕੇ ਕਰਦਾ, ਭਾਵੇਂ ਅੱਧੀ ਰਾਤ ਫੋਨ ਕਰ ਦੋ ਨਾ ਤਾਂ ਵੀ ਆ ਜਾਏਗਾ।
ਗੱਲ ਤੇ ਤੁਹਾਡੀ ਸਹੀ ਹੈ ਤੇ ਪਰ ਹੁਣ ਮੰਮੀ ਦੇ ਦਿਮਾਗ 'ਚ ਕਿੱਦਾਂ ਪਾਈਏ ਵੀ ਇਹ ਚੀਜ਼ ਗਲਤ ਆ, ਇਹ ਸਹੀ ਨਹੀਂ ਹੈਗੀ।
ਕੋਈ ਨਹੀਂ, ਕੋਈ ਨਹੀਂ, ਹੌਲੀ ਹੌਲੀ ਇਹਨਾਂ ਨੂੰ ਸਮਝ ਆ ਜਾਣੀ ਹੈ।
ਇਦਾਂ ਨਹੀਂ ਪਿੰਦਰ ਸਮਝ ਆਉਣੀ। ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ, ਸਾਨੂੰ ਕੋਈ ਨਾ ਕੋਈ ਸਕੀਮ ਲਾਉਣੀ ਪੈਣੀ ਆ ਜਿਹਦੇ ਨਾਲ ਇਹਨਾਂ ਨੂੰ ਕੋਈ ਠੋਕਰ ਵੱਜੇ ਤੇ ਇਹਨਾਂ ਨੂੰ ਪਤਾ ਲੱਗੇ ਵੀ ਹਾਂ ਕਿ ਮੈਂ ਇਹ ਗਲਤ ਕੀਤਾ ਇਹਨਾਂ ਦੇ ਨਾਲ।
ਉਹ ਕਰਾਂਗੇ ਹੁਣ, ਕਰਾਂਗੇ ਇਦਾਂ ਹੀ ਹੁਣ ਕਰਨਾ ਪੈਣਾ। ਮੈਂ ਇਦਾਂ ਨਹੀਂ ਹੁਣ ਦਾਲ ਗੱਲ ਨਹੀਂ ਹੈਗੀ।
ਪਰ ਕਰਾਂਗੇ ਕੀ?
ਯਾਰ ਵੇਹਨੇ ਆ, ਕੋਈ ਨਾ ਕੋਈ ਸਕੀਮ ਲਾਉਂਦੇ ਆ। ਇਹ ਨਹੀਂ ਵੀ ਕੋਈ ਹੱਲ ਹੀ ਹੈ ਨਹੀਂਗਾ, ਹਰੇਕ ਚੀਜ਼ ਦਾ ਹੱਲ ਹੁੰਦਾ ਹੈ।
ਆਹੋ, ਪਰ ਹੁਣ ਮੰਮੀ ਬੜੇ ਗੁੱਸੇ 'ਚ ਜੇ।
ਕੋਈ ਗੱਲ ਨਹੀਂ, ਰਹਿਣ ਦੇ ਗੁੱਸੇ 'ਚ। ਤੇ
ਕੁਛ ਖਾਣਾ ਪੀਣਾ ਜੇ ਦੱਸੋ ਮੈਨੂੰ।
ਤੂੰ ਇਦਾਂ ਕਰ ਹਾਂ, ਰੋਟੀ ਬਣਾ, ਰੋਟੀ ਖਾਂਦੇ ਆ, ਭੁੱਖ ਬੜੀ ਲੱਗੀ ਆ।
ਚਲੋ ਮੈਂ ਬਣਾ ਕੇ ਲਿਆਉਣੀ ਆ।
ਆ ਗਿਆ ਨਾ, ਇਹਨੂੰ ਤੇ ਮੈਂ ਪੁੱਛਣੀ ਆ, ਇਹਦੇ ਬੋਦਿਆਂ ਨੂੰ ਤੇਲ ਮੈਂ ਲਾਉਣੀ ਆ ਵੀ ਕਿਹੜੀ ਮਾਂ ਨੂੰ ਪੁੱਛ ਕੇ ਗਿਆ ਸੀ। ਦੁਰ ਫਿੜੇ ਮੂੰਹ ਤੇਰਾ, ਉੱਥੇ ਕਰਨ ਕੀ ਗਿਆ ਹੈ? ਜਿੰਨੀ ਪੈਰੀ ਆਇਆ ਨਾ ਓਨੀ ਪੈਰੀ ਨਿਕਲ ਜਾ ਉੱਥੇ।
ਆਪ ਹੀ ਤੇ ਮਗਰੋਂ ਫੋਨ ਕਰਾਈ ਜਾਣ ਡੇ ਹੋਏ ਵੀ ਉਹਨੂੰ ਕਹਿ ਛੇਤੀ ਘਰ ਆ ਜਾ, ਛੇਤੀ ਘਰ ਆ ਜਾ।
ਤੇ ਤੈਨੂੰ ਆਖਿਆ ਕਿ ਨਹੀਂ ਉੱਥੇ ਜਾ, ਤੂੰ ਬਿਨਾਂ ਪੁੱਛੇ ਤਾਂ ਤੁਰ ਗਿਆ ਮੈਂ।
ਕਿਉਂ, ਮੈਂ ਕਿ ਇਹਦੀ ਪਰਮਿਸ਼ਨ ਲੈ ਕੇ ਜਾਣਾ ਸੀ ਇੱਥੋਂ? ਆਪਣੀ ਮਰਜ਼ੀ ਨਾਲ ਗਿਆ ਵਾਂ।
ਅੱਛਾ, ਤੇ ਕੀ ਕਰਕੇ ਆਇਆ ਉੱਥੇ, ਮੈਨੂੰ ਇਹ ਦੱਸ।
ਜੋ ਤੁਸੀਂ ਨਹੀਂ ਕੀਤਾ।
ਅੱਛਾ, ਤੂੰ ਘਰ ਆਇਆ ਮੈਂ?
ਜੇ ਮੰਮੀ ਨਾ ਨਾ ਕਰਕੇ ਦਓਗੇ, ਭਾਵੇਂ ਮੈਨੂੰ ਆਪਣੀ ਨਾ ਕਰਾਉਣੀ ਪਏ, ਮੈਂ ਕਰਾ ਕੇ ਜ਼ਰੂਰ ਦੇਣੀ ਉਹਨਾਂ ਨੂੰ।
ਤੇ ਤੂੰ ਆਪਣੀ ਕਰਾ ਲੇਗਾ, ਜਿੱਥੇ ਮੇਰਾ ਅੰਗੂਠਾ ਲੱਗਣਾ ਉੱਥੇ ਮੇਰਾ ਹੀ ਲੱਗਣਾ ਵਾ, ਐਵੇਂ ਨਾ ਆਪਣੀਆਂ ਮਰਜ਼ੀਆਂ ਕਰਿਆ ਕਰ।
ਆਹੋ ਮੰਮੀ, ਤੁਸੀਂ ਐਵੇਂ ਇੱਥੇ ਢਿੱਲੇ ਜਿਹੇ ਨਾ ਬੈਠੇ ਰਹੋ, ਤੁਹਾਡੇ ਦਿਲ 'ਚ ਕਿਸੇ ਨੂੰ ਪਤਾ ਨਹੀਂ ਆ। ਉੱਥੇ ਸਾਰੇ ਪਿੰਡ 'ਚ ਖਬਰ ਉੱਡੀ ਏ। ਤੁਹਾਡੇ ਜਿਹੜੇ ਚਾਚੇ ਦੇ ਮੁੰਡੇ ਸੀ, ਮਾਮੇ ਵਹਿੰਦੇ ਸੀ ਮੇਰੇ ਵੱਲ ਤਾਂ ਮੈਂ ਖਿਲਾਰਨ ਲੱਗਾ, ਅਗਲੇ ਮੂੰਹ ਪਰਾਂ ਨੂੰ ਕਰ ਲਿਆ ਸੀ।
ਵੇ ਕੋਈ ਨਹੀਂ ਕਰ ਲਿਆ ਸੀ ਤੇ ਮਾਮਿਆਂ ਨੂੰ ਦੇ ਦਿੰਦੇ ਤੇ ਸਾਰੇ ਮਾਮੇ ਬਣ ਜਾਣੇ ਸੀ। ਰਹਿਣ ਦੇ ਤੂੰ ਮੇਰੇ 'ਚ ਗੱਲ, ਐਵੇਂ ਗੱਲ ਨੂੰ ਵਧਾ ਨਾ, ਜਿੱਥੇ ਕਿ ਹੈ ਉੱਥੇ ਹੀ ਰਹਿਣ ਦੇ।
ਮੰਮੀ ਹੁਣ ਤੇ ਗੱਲ ਵਧੇਗੀ, ਰਹਿਣ ਨਹੀਂ ਦੇਣਾ ਮੈਂ। ਤੁਹਾਡੇ ਵੱਲ ਬੜਾ ਚਿਰ ਵੇਖ ਲਿਆ ਵਾ।
ਫਿਰ ਕੀ ਨਾ ਮਾਮੇ ਕੂਣਗੇ ਤੇ ਆਖਰ ਆ ਗਈ ਏ।
ਜੇ ਮਾਮੇ ਨੂੰ ਦੇ ਦਿੰਦੇ ਤੇ ਫਿਰ ਉਹ ਚੰਗੇ ਹੁੰਦੇ, ਫਿਰ ਤੈਨੂੰ ਪੈ- ਪੈਰੀ ਪਵਾ ਲੈਂਦੇ।
ਆਖਰ ਆ ਗਈ ਏ। ਤੁਹਾਡੇ ਕਰਕੇ ਮੰਮੀ ਅਗਲੇ ਨੇ ਛੱਤੀ ਛੱਤੀ ਮੈਨੂੰ ਗੱਲਾਂ ਸੁਣਾਈਆਂ।
ਵੇ ਚੰਗਾ ਹੋ ਗਿਆ ਗੱਲਾਂ ਸੁਣਾਈਆਂ, ਮੈਂ ਤੇ ਆਨੀ ਆ ਤੈਨੂੰ ਸਗੋਂ ਛਿੱਤਰ ਮਾਰਦੇ, ਆਪੇ ਹੀ ਗਿਆ ਵਾ ਨਾ ਤੂੰ।
ਹੂੰ। ਮੰਮੀ ਜਾਣਾ ਨਹੀਂ, ਤੁਹਾਨੂੰ ਤੇ ਕੋਈ ਰਿਸ਼ਤਿਆਂ ਦੀ ਕਦਰ ਹੈ ਨੀ ਗੀ, ਤੇ ਨਾਲੇ ਪਹਿਲਾਂ ਵਾਲੀ ਗੱਲ ਹੈ ਨਹੀਂ ਜੇ। ਇਹ ਨਾ ਸੋਚਿਓ ਵੀ ਆਣ ਕੇ ਤੁਹਾਡੇ ਪੈਰੀ ਪੈਣਗੇ, ਭੂਆ ਸਾਨੂੰ ਪੈਲੀ ਦੇ ਦੇ, ਪੈਲੀ ਦੇ ਦੇ। ਆਂਦੇ ਜੇ ਨਹੀਂ ਨਾ ਦੇਣੀ ਤਾਂ ਨਾ ਸਹੀ, ਰੋਟੀ ਦੇਣ ਵਾਲਾ ਤੇ ਵਾਹਿਗੁਰੂ ਆ।
ਤੂੰ ਉਹਨਾਂ ਨਾ ਉਹਨਾਂ ਨੇ ਆਉਣਾ ਨਹੀਂ, ਵੇਖੀ ਮੇਰੇ ਨਾਂ ਆਣ ਕੇ ਪੈਰੀ ਪੈਣਗੇ ਤੇ ਗੱਲ ਕਰੀ।
ਉਹ ਮੰਮੀ ਇਹ ਤੁਹਾਡੇ ਮਨ ਦਾ ਭੁਲੇਖਾ ਹੀ ਹੈ ਹੁਣ, ਅਗਲਾ ਨਹੀਂ ਜੇ ਆਉਣਾ ਹੁਣ। ਨਵਦੀਪ ਹੋਈ ਨਹੀਂ ਫ੍ਰੀ ਅਜੇ? ਕਿੰਨਾ ਟਾਈਮ ਲੱਗਣਾ?
ਬਸ ਹੋ ਗਈ ਆ ਫ੍ਰੀ, ਦੱਸੋ ਕੋਈ ਕੰਮ ਆ?
ਕੰਮ ਤੇ ਨਹੀਂ, ਮੈਂ ਕਿਹਾ ਚੱਲ ਕੱਲ ਡੇ ਕਹਿਣ ਵੀ ਸ਼ਹਿਰ ਜਾਣਾ ਹੈ ਤੇ ਮੈਂ ਕਿਹਾ ਜੇ ਜਾਣਾ ਤੇ ਹੋ ਮੈਂ ਅੱਜ ਫ੍ਰੀ ਆ।
ਕੋਈ ਗੱਲ ਨਹੀਂ, ਚੱਲ ਜਾਂਦੇ ਆ।
ਚੱਲ ਫਿਰ ਇਦਾਂ ਕਰ ਵੀ ਤਿਆਰ ਹੋ ਜਾ। ਹਾਂ
ਮੈਂ ਤੇ ਬਸ ਤਿਆਰ ਹੀ ਆ, ਮੈਂ ਕੀ ਤਿਆਰ ਹੋਣਾ ਵਾ।
ਨਵਦੀਪ ਵੇਖੀ ਭਲਾ ਤੇਰੇ ਵਾਲੇ ਫੋਨ ਤੇ ਫੋਨ ਆਉਂਦਾ ਕਿਹਦਾ?
ਮੰਮੀ ਦਾ ਫੋਨ। ਹੈਲੋ।
ਹੈਲੋ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਆ। ਮੈਂ ਕਿਹਾ ਧੀ ਨੂੰ ਤੇ ਚੇਤਾ ਆਉਣਾ ਨੀ, ਚੱਲ ਮੈਂ ਉਹ ਕਰ ਲੈਨੀ ਆ।
ਫਿਰ ਤੁਹਾਨੂੰ ਪਤਾ ਵਾ ਮੈਂ ਇਕੱਲੀ ਹੈਗੀ ਆ, ਸਾਰਾ ਦਿਨ ਕੰਮ ਕਾਰ 'ਚ ਹੀ ਲੰਘ ਜਾਂਦਾ ਵਾ, ਤੇ ਨਾਲੇ ਜੇ ਮੈਂ ਕਿਤੇ ਫੋਨ ਫੜ ਵੀ ਲਵਾਂ ਨਾ ਤੇ ਉਸੇ ਵੇਲੇ ਤੇ ਮੰਮੀ ਆ ਜਾਂਦੇ ਨੇ ਵੀ ਤੂੰ ਫੋਨ ਫੜ ਕੇ ਬੈਠੀ ਰਹਿੰਦੀ ਆ, ਤੇ ਮੈਨੂੰ ਪਤਾ ਹੁੰਦਾ ਵਾ ਮੇਰੀ ਮਾਂ ਨੇ ਤੇ ਮੈਨੂੰ ਕਰ ਹੀ ਲੈਣਾ ਵਾ।
ਹੂੰ। ਲੈ ਤੇ ਮੈਂ ਫੋਨ ਕਰਨਾ ਨੀ ਸੀ? ਸੱਸ ਕਿੱਥੇ ਆ ਤੇਰੀ?
ਉਹ ਤੇ ਇੱਥੇ ਕਿਸੇ ਘਰੇ ਗਏ ਨੇ, ਘਰ ਨਹੀਂ ਹੈਗੇ।
ਤੇ ਮੈਂ ਉੱਡਦੀ ਉੱਡਦੀ ਗੱਲ ਸੁਣੀ ਇੱਕ।
ਕਿਹੜੀ ਮੰਮੀ ਗੱਲ ਸੁਣੀ ਆ ਤੁਸੀਂ?
ਹਾਂ, ਮੈਂ ਸੁਣਿਆ ਤੇਰੀ ਸੱਸ ਪੇਕਿਆਂ ਤੋਂ ਪੈਲੀ ਲਿਆਉਣ ਡਈ ਏ।
ਨਹੀਂ ਨਹੀਂ ਮੰਮੀ, ਏਦਾਂ ਦੀ ਤੇ ਕੋਈ ਗੱਲ ਨਹੀਂ ਹੈਗੀ, ਤੁਹਾਨੂੰ ਕੌਣ ਕਹਿੰਦਾ ਵਾ?
ਏਦਾਂ ਦੀਆਂ ਗੱਲਾਂ ਛੁਪੀਆਂ ਨਹੀਂ ਰਹਿੰਦੀਆਂ ਹੈਗੀਆਂ ਚੰਗਾ, ਤੇ ਤੂੰ ਆਪਣੀ ਸੱਸ ਨੂੰ ਸਮਝਾ ਹਾਂ।
ਮੰਮੀ ਅਸੀਂ ਉਹਨਾਂ ਨੂੰ ਕੀ ਸਮਝਾਈਏ, ਅਸੀਂ ਤੇ ਬਥੇਰਾ ਮੱਥਾ ਮਾਰਿਆ ਉਹਨਾਂ ਦੇ ਨਾਲ, ਪਰ ਉਹ ਇੱਕੋ ਜਿੱਦ ਤੇ ਅੜੇ ਨੇ ਕਿ ਨਹੀਂ ਮੈਂ ਆਪਣਾ ਹਿੱਸਾ ਲੈਣਾ ਹੀ ਲੈਣਾ ਵਾ। ਤੇ ਹੁਣ ਅਸੀਂ ਵੀ ਦੱਸੋ ਕੀ ਕਰੀਏ? ਪਿੰਦਰ ਨੇ ਵੀ ਬੜਾ ਸਮਝਾਇਆ ਵਾ ਤੇ ਅਸੀਂ ਤੇ ਬਥੇਰਾ ਕਿਹਾ ਵਾ ਕਿ ਏਦਾਂ ਚੰਗੇ ਨਹੀਂ ਲੱਗੀਦਾ, ਬਦਨਾਮੀ ਹੈ ਇਹ ਤਾਂ, ਪਰ ਉਹ ਮੰਨਦੇ ਹੀ ਨਹੀਂ ਕਿਸੇ ਦੀ ਗੱਲ।
ਆਹੋ ਹੈ ਤੇ ਏਦਾਂ ਦੀ ਏ, ਤੇ ਮੈਨੂੰ ਤੇ ਆਪ ਨੀ ਸਮਝ ਆਉਂਦੀ ਵੀ ਇੱਕ ਗੱਲ ਹੋਰ ਹੈ, ਤੈਨੂੰ ਦੱਸਾਂ ਕਿ ਜਾਂ ਨਾ ਦੱਸਾਂ।
ਨਹੀਂ ਮੰਮੀ ਤੁਸੀਂ ਦੱਸੋ ਕਿਹੜੀ ਗੱਲ ਆ, ਡਰਨ ਕਿਹੜੀ ਗੱਲੋਂ ਦੇ ਹੋ ਤੁਸੀਂ?
ਆਹ ਜਿਹੜੇ ਸੋਫੇ ਆ ਤੁਹਾਡੇ ਘਰ, ਇਹ ਵੀ ਇਹਨੇ ਸਾਡੇ ਕੋਲ ਮੰਗੇ ਆ।
ਹਾਂਜੀ। ਅੱਛਾ ਮੰਮੀ ਤੁਹਾਡੇ ਤੋਂ ਮੰਗੇ ਨੇ, ਤੇ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਤੇ ਹੋਰ ਦੱਸਣਾ ਕੀ ਸੀ ਤੈਨੂੰ ਪੁੱਤ, ਉਹ ਤੇ ਅੱਗੋਂ ਧਮਕੀਆਂ ਦਿੰਦੀ ਸੀ ਵੀ ਜੇ ਤੁਸੀਂ ਕੁੜੀ ਨੂੰ ਦੱਸਿਆ ਤੇ ਅਸੀਂ ਉਹਨੂੰ ਤੁਹਾਡੇ ਘਰ ਬਾਹ ਦੇਣਾ ਵਾ।
ਪਰ ਮੰਮੀ ਆਹ ਗੱਲ ਗਲਤ ਆ ਨਾ, ਤੁਹਾਨੂੰ ਇੱਕ ਵਾਰੀ ਮੇਰੇ ਨਾਲ ਤੇ ਗੱਲ ਕਰਨੀ ਚਾਹੀਦੀ ਸੀ ਨਾ।
ਅਸੀਂ ਤੇ ਡਰਦਿਆਂ ਨੇ ਨੀ ਤੈਨੂੰ ਦੱਸਿਆ ਵੀ ਚੱਲ ਧੀਆਂ ਵਾਲੇ ਆ, ਕੀ ਕਰਨਾ ਵਾ।
ਚਲੋ ਮੰਮੀ ਕੋਈ ਗੱਲ ਨਹੀਂ, ਮੈਂ ਨਾ ਤੁਹਾਨੂੰ ਬਾਅਦ ਵਿੱਚ ਫੋਨ ਕਰਦੀ ਆ।
ਆਹੋ, ਤੇ ਚੱਲ ਹੁਣ ਤੂੰ ਘਰ ਐਵੇਂ ਕੋਈ ਲੜਾਈ ਨਾ ਪਾਈ, ਠੀਕ ਆ?
ਨਹੀਂ ਨਹੀਂ, ਮੈਂ ਕਿਹੜੀ ਗੱਲੋਂ ਲੜਾਈ ਪਾਉਣੀ ਆ। ਤੁਸੀਂ ਹੋਰ ਸੁਣਾਓ, ਘਰੇ ਸਾਰੇ ਠੀਕ ਠਾਕ ਨੇ?
ਹਾਂ ਹਾਂ, ਸਭ ਠੀਕ ਠਾਕ ਨੇ।
ਚਲੋ ਮੰਮੀ, ਚੰਗਾ, ਠੀਕ ਆ।
ਹਾਂ, ਠੀਕ ਆ ਪੁੱਤ।
ਮੈਂ ਵੀ ਸੋਚਾਂ ਕਿ ਇਹਨਾਂ ਦਾ ਦਿਲ ਇੰਨਾ ਕਿੱਥੋਂ, ਇਹ ਤੇ ਕਿਤੇ ਰੁਪਈਆ ਨਾ ਭੋਰਨ ਤੇ ਮੰਗ ਕੇ ਇਹਨਾਂ ਨੇ ਸਾਰਾ ਕੁਝ ਉਹਨਾਂ ਤੋਂ ਲਿਆ ਵਾ। ਕੋਈ ਗੱਲ ਨਹੀਂ, ਮੰਮੀ ਨੇ ਤਾਂ ਭਾਵੇਂ ਕਹਿਤਾ ਨਾ ਘਰ ਨਾ ਦੱਸੀ, ਪਰ ਮੈਨੂੰ ਪਿੰਦਰ ਨੂੰ ਦੱਸਣਾ ਪੈਣਾ ਵਾ, ਨਾਲੇ ਉਹਨਾਂ ਨੂੰ ਪਤਾ ਲੱਗੂਗਾ ਕਿ ਇਹ ਕਿੱਥੋਂ ਤੱਕ ਪਹੁੰਚੇ ਨੇ। ਪਿੰਦਰ, ਮੇਰੀ ਇੱਕ ਗੱਲ ਸੁਣਿਓ। ਪਰ ਹੱਦ ਹੋ ਗਈ ਇਹਨਾਂ ਵਾਲੀ, ਕਿੰਨੇ ਚਲਾਕ ਨੇ, ਕਿਤੇ ਦਸ ਤੋਂ ਨੀ ਖੰਨੀ ਨਿਕਲਣ ਦਿੱਤੀ ਇਹਨਾਂ ਨੇ। ਪਰ ਗਲਤੀ ਤੇ ਮੇਰੇ ਮਾਪਿਓ ਦੀ ਵੀ ਹੈ, ਜਿਨ੍ਹਾਂ ਨੇ ਮੈਨੂੰ ਦੱਸਿਆ ਨਹੀਂ ਹੈ। ਜਦੋਂ ਇਹਨਾਂ ਨੇ ਫੋਨ ਕੀਤਾ ਸੀ, ਇੱਕ ਵਾਰੀ ਮੇਰੇ ਨਾਲ ਤੇ ਗੱਲ ਕਰਦੇ ਕਿ ਤੇਰੀ ਸੱਸ ਆਹ ਕਹਿੰਦੀ ਹੈ। ਅਗਲੀ ਨੇ ਪਹਿਲਾਂ ਇਹ ਕਿਹਾ ਵਾ, ਜੇ ਆ ਨਾ ਪੈਲੀ ਦਾ ਰੌਲਾ ਪੈਂਦਾ ਤੇ ਕੱਲ ਨੂੰ ਇਹਨਾਂ ਕੋਲੋਂ ਹੋਰ ਕੁਝ ਮੰਗਦੇ, ਸਾਨੂੰ ਤੇ ਫਿਰ ਕੁਝ ਪਤਾ ਲੱਗਣਾ ਨਹੀਂ ਸੀ ਤੇ ਨਾ ਇਹਨਾਂ ਨੇ ਦੱਸਣਾ ਸੀ।